ਮੈਂ 1984 ਦੇ ਵਿੱਚ ਆਪਣੇ 12 ਪਰਿਵਾਰ ਦੇ ਬੰਦੇ ਖੋ ਚੁੱਕੀ ਹਾਂ। ਲਕਸ਼ਮੀ ਨਗਰ, ਪਾਂਡੂ ਨਗਰ, ਸਾਰੇ 'ਚ ਧੂੰਆਂ ਆ ਰਿਹਾ। ਅਸੀਂ ਤ੍ਰਿਲੋਕਪੁਰੀ ਰਹਿੰਦੇ ਸੀ। ਜਿਹੜੇ ਸਰਦਾਰ ਸਿੱਖ ਸੀ, ਆਪਣੇ ਘਰਾਂ 'ਚ ਚਲੇ ਗਏ, ਉਹਨਾਂ ਨੂੰ ਖਿੱਚ ਖਿੱਚ ਕੇ ਮਾਰਨ ਲੱਗ ਗਏ। ਫਿਰ ਮੈਂ ਆਪਣੇ ਆਦਮੀ ਨੂੰ ਨਾ ਇਦਾਂ, ਟਾਂਡ ਬੜੀ ਹੋਈ ਸੀ, ਇਹ ਮੇਰੇ ਆਦਮੀ ਦੀ ਫੋਟੋ ਹੈ, ਮੈਂ ਟਾਂਡ ਦੇ ਉੱਪਰ ਛੁਪਾ ਦਿੱਤਾ। ਮੇਰੇ ਜੇਠ ਸੀ, ਉਹ ਵੀ ਅੰਦਰ ਛੁਪ ਗਿਆ। ਮੇਰਾ ਸਹੁਰਾ ਸੀ, ਉਹ ਵੀ ਅੰਦਰ ਛੁਪਾ ਦਿੱਤਾ। ਤੇ ਅਸੀਂ ਚੀਕਾਂ ਮਾਰ ਮਾਰ ਕੇ ਰੋਣ ਲੱਗੇ। ਉਹ ਸਾਡੇ ਬਾਲ ਵਾਲ ਇਸ ਤਰ੍ਹਾਂ ਪਕੜ ਕੇ ਨਾ ਖਿੱਚ ਖਿੱਚ ਕੇ ਪਰੇ ਮਾਰਨ ਲੱਗੇ। ਐਚਕੇਐਲ ਭਗਤ ਆਇਆ ਤੇ ਉਹ ਅਸੀਂ ਕਿਹਾ ਵੀ ਸਾਰੀ ਲੇਡੀਜ਼ ਬੈਠੀ, ਅਸੀਂ ਕਿਹਾ ਵੀ ਬਚਾਣ ਆਇਆ, ਬਚਾਣ ਆਇਆ ਹੈ। ਉਹਨੇ ਕਿਹਾ, ਕਹਿੰਦੇ, "बड़ा कोई पेड़ गिरता है तो धरती हिलती है।" ਉਹਨੇ ਨੇਤਾ ਨੇ ਕਿਹਾ ਸੀ। ਮੇਰਾ ਆਦਮੀ ਨੂੰ ਤੜਪ ਰਿਹਾ, ਬਹੁਤ ਤੜਪਿਆ। ਇਹਨਾਂ ਨੇ ਇੰਨਾ ਜ਼ੁਲਮ ਕੀਤਾ ਹੈ, 41 ਸਾਲ ਹੋ ਗਏ ਨੇ, ਅਜੇ ਤੱਕ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਸਾਡੇ ਮਰੇ ਨੇ ਤੇ 7 ਲੱਖ ਰੁਪਇਆ ਦਿੱਤਾ ਸਾਨੂੰ, ਉਹ ਵੀ ਟੁਕੜੇ ਟੁਕੜੇ ਕਰਕੇ। ਚੌਂਕੀ ਸੀ ਪਾਂਡੂ ਨਗਰ ਵਿੱਚ, ਉੱਥੇ ਅਸੀਂ ਚਲੇ ਗਏ। 50-60 ਲੇਡੀਜ਼ ਸੀ। ਅਸੀਂ ਕਿਹਾ, "ਸਾਨੂੰ ਬਚਾ ਲਓ, ਬਚਾ ਲਓ।" ਇੰਚਾਰਜ ਸੀ, ਚੌਕੀ ਇੰਚਾਰਜ, ਉਹ ਹੱਥ ਜੋੜ ਕੇ ਖੜਾ ਹੋ ਗਿਆ, ਕਹਿੰਦਾ, "मेरी हिम्मत नहीं है मैं आपको बचा पाऊँ, मुझे पीछे से ऑर्डर नहीं है।" 41 ਸਾਲ ਹੋ ਗਏ ਨੇ, ਸਾਨੂੰ ਕੋਈ ਇਨਸਾਫ ਨਹੀਂ ਮਿਲਿਆ, ਕੁਝ ਵੀ ਨਹੀਂ ਮਿਲਿਆ। ਅਸੀਂ ਥੋੜਾ ਕੀਤਾ ਸੀ ਉਹਨਾਂ ਨਾਲ? ਜਾਂ ਇੰਦਰਾ ਗਾਂਧੀ ਨੂੰ ਅਸੀਂ ਥੋੜਾ ਮਾਰਿਆ ਸੀ? 12 ਬੰਦੇ ਸਾਡੇ ਘਰ ਦੇ ਮਾਰੇ ਨੇ ਇਹਨਾਂ ਨੇ। ਜਦ ਤੱਕ ਅਸੀਂ ਜਿੰਦੇ ਹੈਗੇ ਆ, 31 ਤਰੀਕ, 3 ਤਰੀਕ ਤੱਕ ਅਸੀਂ ਲੜਾਈ ਕਰਦੇ ਰਵਾਂਗੇ। 84 ਦੇ ਵਿੱਚ ਕਿਉਂ, ਕਿੰਨੇ ਮਰਵਾਇਆ? ਕਾਂਗਰਸ ਨੇ ਮਰਵਾਇਆ।
31 ਅਕਤੂਬਰ 1984 ਨੂੰ ਦਿੱਲੀ ਦੇ ਵਿੱਚ ਸਾਬਕਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦਾ ਕਤਲ ਹੋ ਜਾਂਦਾ ਹੈ। ਇਹ ਕਤਲ ਉਹਨਾਂ ਦੇ ਬੋਡੀਗਾਰਡਸ ਵੱਲੋਂ ਕੀਤਾ ਜਾਂਦਾ ਹੈ, ਪਰ ਇਸ ਦਾ ਖਮਿਆਜ਼ਾ ਦਿੱਲੀ ਦੇ ਸਾਰੇ ਸਿੱਖਾਂ ਨੂੰ ਭੁਗਤਣਾ ਪਿਆ। ਉਸ ਵਕਤ ਕੀ ਕੁਝ ਹੋਇਆ ਸੀ, ਸਾਡੇ ਨਾਲ ਉਸ ਸਮੇਂ ਮੌਜੂਦਾ ਜੋ ਪੀੜਤ ਹਨ, ਉਹ ਵੀ ਸਾਡੇ ਨਾਲ ਮੌਜੂਦ ਹਨ। ਉਹਨਾਂ ਤੋਂ ਜਾਣਾਂਗੇ ਉਸ ਵਕਤ ਦੀ ਸਾਰੀ ਕਹਾਣੀ, ਅਸਲ ਦੇ ਵਿੱਚ ਕੀ ਕੁਝ ਹੋਇਆ ਸੀ। ਸਭ ਤੋਂ ਪਹਿਲਾਂ ਤਾਂ ਮਾਤਾ ਜੀ, ਤੁਹਾਡਾ ਸਵਾਗਤ ਕਰਦੇ ਹਾਂ ਪੀਟੀਸੀ ਨਿਊਜ਼ ਤੇ।
ਧੰਨਵਾਦ ਜੀ। ਮੇਰਾ ਨਾਮ ਦਰਸ਼ਨ ਕੌਰ ਹੈ ਤੇ ਮੈਂ 1984 ਦੇ ਵਿੱਚ ਆਪਣੇ 12 ਪਰਿਵਾਰ ਦੇ ਬੰਦੇ ਖੋ ਚੁੱਕੀ ਹਾਂ। ਤੇ ਅਸੀਂ ਤ੍ਰਿਲੋਕਪੁਰੀ ਰਹਿੰਦੇ ਸੀ 32 ਬਲਾਕ 'ਚ। ਤੇ ਉੱਥੇ 31 ਤਰੀਕ ਨੂੰ ਇਹਦਾ ਜਿਹੜਾ ਦੇਹਾਂਤ ਹੋ ਗਿਆ ਸੀ ਇੰਦਰਾ ਗਾਂਧੀ ਦਾ, ਤੇ ਸਾਡੇ ਕੋਲ ਕੁਝ ਨਹੀਂ ਹੁੰਦਾ ਸੀਗਾ, ਨਾ ਟੀਵੀ ਹੁੰਦੀ ਸੀਗੀ, ਨਾ ਕੁਝ ਵੀ ਹੁੰਦਾ ਸੀਗਾ। ਹਾਂ, ਪਤਾ ਚੱਲ ਰਿਹਾ ਸੀ ਕਿ ਇੰਦਰਾ ਗਾਂਧੀ ਨੂੰ ਮਾਰਿਆ, ਮਾਰਿਆ। ਤੇ ਪਹਿਲੀ ਤਰੀਕ ਨੂੰ, ਉਸ ਦਿਨ ਤੇ ਕੁਝ ਨਹੀਂ ਹੋਇਆ ਸਾਡੇ ਨਾਲ। ਪਹਿਲੀ ਤਰੀਕ ਨੂੰ ਅਸੀਂ ਘਰ ਦੇ ਵਿੱਚ ਬੈਠੇ ਸੀਗੇ ਤੇ ਧੂੰਆਂ, ਧੂੰਆਂ, ਧੂੰਆਂ ਸਾਰੇ 'ਚ ਨਜ਼ਰ ਆ ਰਿਹਾ। ਲక్ష్ਮੀ ਨਗਰ, ਪਾਂਡੂ ਨਗਰ, ਸਾਰੇ 'ਚ ਧੂੰਆਂ ਆ ਰਿਹਾ। ਅਸੀਂ ਤ੍ਰਿਲੋਕਪੁਰੀ ਰਹਿੰਦੇ ਸੀ ਤੇ ਅਸੀਂ ਉਹ ਛੱਤ ਤੇ ਚੜ੍ਹ ਚੜ੍ਹ ਕੇ ਦੇਖ ਰਹੇ ਸੀਗੇ, ਹੋਇਆ ਕੀ ਹੈ, ਹੋਇਆ ਕੀ? ਕਹਿੰਦੇ ਵੀ ਅੱਗ ਲਗਾ ਰਹੇ ਨੇ ਗੁਰਦੁਆਰੇ ਦੇ ਵਿੱਚ ਹੀ। ਤੇ ਅਸੀਂ ਦੇਖਦੇ ਰਹੇ, ਦੇਖਦੇ ਰਹੇ। ਫਿਰ ਥੋੜੀ ਦੇਰ ਬਾਅਦ ਇਹ ਜਿਹੜੇ ਮਾਰਨ ਵਾਲੇ ਨੇ, ਉੱਥੇ ਇੱਕ ਰਾਮਪਾਲ ਸਰੋਜ ਸੀਗਾ, ਜਿਹੜੇ ਕੌਂਸਲਰ ਹੁੰਦੇ ਨੇ, ਜਿਹੜੇ ਜਿੱਤੇ ਹੋਏ ਹੁੰਦੇ ਨੇ, ਉਹ ਸੀਗਾ ਉੱਥੇ, ਤੇ ਉਹਨਾਂ ਨੇ ਫੋਨ ਫੂਨ ਕੀਤਾ ਹੋਏਗਾ ਉੱਥੇ, ਕੀ ਪਤਾ ਕੀ ਕੀਤਾ ਉਹਨਾਂ ਨੇ ਵੀ, ਉਹਨਾਂ ਨੇ ਕਿਹਾ ਵੀ ਤੁਸੀਂ ਆ ਜਾਓ, ਇੱਥੇ ਆ ਜਾਓ। ਤੇ ਉਹ ਨਾ ਕੈਂਪਾ ਕੋਲਾ ਦੀਆਂ ਜਿਹੜਾ ਟਰੱਕ ਸੀ ਨਾ, ਉਹਦੇ 'ਚ ਕੈਂਪਾ ਕੋਲਾ ਦੀ ਬੋਤਲਾਂ ਖਾਲੀ ਜਿਹੜੀ ਹੁੰਦੀਆਂ ਨੇ, ਉਹ ਲੈ ਕੇ ਆ ਗਏ। ਤੇ ਉਹ ਜਿਹੜਾ ਮੱਸੀ ਦੇ ਉੱਥੇ ਤਰਲੋਕਪੁਰੀ 'ਚ ਉੱਥੇ ਜਾ ਕੇ ਖੜਾ ਕੀਤਾ ਉਹਨਾਂ ਨੇ, ਉਹ ਜਿਹੜਾ ਟੈਂਪੂ ਹੈ। ਤੇ ਉੱਥੋਂ ਉਹਨਾਂ ਨੇ, ਅਸੀਂ ਤੇ ਘਰ 'ਚ, ਸਾਨੂੰ ਕੋਈ ਪਤਾ ਨਹੀਂ ਸੀ ਕਿ ਸਾਨੂੰ ਹੀ ਮਾਰਨ ਵਾਸਤੇ ਆਏ ਨੇ। ਅਗਰ ਸਾਨੂੰ ਪਤਾ ਹੁੰਦਾ ਤੇ ਅਸੀਂ ਸੰਭਲ ਜਾਂਦੇ। ਤੇ ਇਹਨਾਂ ਨੇ ਕੀ ਕੀਤਾ, ਉੱਥੋਂ ਆਪਣੇ ਜਿਹੜੇ ਬੋਤਲਾਂ ਨੇ ਉਹ ਬਰਸਾਣਾ ਸ਼ੁਰੂ ਕਰਤੇ। ਜਿਹੜੇ ਇੱਕ ਅੱਧਾ ਘਰ 'ਚ ਆਏ ਸੀ, ਜਿਹੜੇ ਉਹ ਬੈਠੇ ਸੀ ਜਿਹੜੇ, ਉਹਨਾਂ ਨੂੰ ਇਹ ਉਹ ਬਾਹਰ ਨਿਕਲਣ ਕੇ ਦੇਖਣ ਲੱਗੇ ਵੀ ਇਹ ਕੀ ਕਰ ਰਹੇ ਨੇ। ਉਹ ਜਿਹੜਾ ਕੋਈ ਆ ਰਿਹਾ, ਉਹਨਾਂ ਨੂੰ ਬੋਤਲਾਂ ਲੱਗ ਰਹੀਆਂ, ਕੋਈ ਇੱਥੋਂ ਘਾਇਲ ਹੋ ਰਿਹਾ, ਕੋਈ ਇੱਧਰੋਂ, ਕੋਈ ਇੱਧਰੋਂ, ਕੋਈ ਇੱਧਰੋਂ, ਮਤਲਬ ਇਸ ਤਰ੍ਹਾਂ ਕਰ ਕਰਕੇ ਨਾ ਫਿਰ ਸਾਰੇ ਸਿੱਖ ਜਿਹੜੇ ਸਰਦਾਰ ਸੀ ਉੱਥੇ, ਫੈਮਿਲੀ ਸੀ, ਸਾਰੇ ਇਕੱਠੇ ਹੋ ਗਏ ਪਾਰਕ ਦੇ ਵਿੱਚ। ਤੇ ਉਹਨਾਂ ਨੂੰ ਮਾਰਨ, ਉਹ ਬੋਤਲਾਂ ਹੀ ਬੋਤਲਾਂ ਮਾਰਨ ਲੱਗੇ, ਉਹ ਬੜੇ ਘਾਇਲ ਹੋ ਗਏ। ਉਹ ਕੋਈ ਅੰਦਰ ਚਲਾ ਗਿਆ, ਕੋਈ ਕਿੱਥੇ ਚਲਾ ਗਿਆ, ਕੋਈ ਕਿੱਥੇ ਚਲਾ ਗਿਆ ਅੰਦਰ। ਫਿਰ ਇਹਨਾਂ ਨੇ ਕੀ ਕੀਤਾ, ਸ਼ਾਮ ਨੂੰ ਸਾਡਾ ਘਰ ਕੋਨੇ ਵਾਲਾ ਸੀ, ਮੇਰੀ ਨਨਾਣ ਦਾ ਸੀ, ਸਾਡੇ ਘਰ ਕੋਨੇ ਵਾਲਾ ਸੀ। ਤੇ ਇੱਕ ਸਰਦਾਰ ਸਿੱਖ ਨਿਕਲ ਰਿਹਾ ਸੀ, ਇੱਕ ਉਹ ਹਾਕੀ ਖੇਲਣ ਵਾਲੀ ਡਾਂਗ ਹੁੰਦੀ ਹੈ ਨਾ, ਉਹਦੇ ਪੈਰ 'ਚ ਇਹਨਾਂ ਨੇ ਅੜਾਈ ਤੇ ਉਹ ਗਿਰ ਗਿਆ ਵਿਚਾਰਾ। ਤੇ ਮੇਰਾ ਛੋਟਾ ਬੇਟਾ ਸੀ ਮੇਰਾ 15 ਦਿਨ ਦਾ ਗੋਦੀ 'ਚ, ਤੇ ਮੇਰਾ ਵੱਡਾ ਜਿਹੜਾ ਬੇਟਾ ਸੀ 3 ਸਾਲ ਦਾ ਹੋ ਕੇ ਚੌਥੀ ਸਾਲ 'ਚ ਚੱਲ ਰਿਹਾ ਸੀ, ਵਿਚਲਾ ਬੇਟਾ ਮੇਰਾ 2 ਸਾਲ ਦਾ ਸੀ, ਛੋਟਾ ਬੇਟਾ ਮੇਰਾ ਸਭ ਤੋਂ ਛੋਟਾ 15 ਦਿਨ ਦਾ ਸੀ ਗੋਦੀ 'ਚ। ਤੇ ਮੈਂ ਉਹਨੂੰ ਦੇਖ ਕੇ ਨਾ ਚੀਕਾਂ ਮਾਰਨ ਲੱਗ ਗਈ, ਚੀਕਾਂ ਮਾਰਨ ਲੱਗ ਗਈ। ਤੇ ਮੇਰੀ ਸੱਸ ਕਹਿੰਦੀ, "ਇੱਧਰ ਅੰਦਰ ਆ ਜਾ, ਅੰਦਰ ਆ ਜਾ।" ਮੈਂ ਬੱਚੇ ਨੂੰ ਆਪਣੇ ਫੜਿਆ ਤੇ ਅੰਦਰ ਚਲੀ ਗਈ ਮੈਂ। ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ, ਆਪਣੇ ਜਿਹੜੇ ਸਰਦਾਰ ਸਿੱਖ ਸੀ ਆਪਣੇ ਘਰਾਂ 'ਚ ਚਲੇ ਗਏ, ਉਹਨਾਂ ਨੂੰ ਖਿੱਚ ਖਿੱਚ ਕੇ ਮਾਰਨ ਲੱਗ ਗਏ। ਫਿਰ ਮੈਂ ਆਪਣੇ ਆਦਮੀ ਨੂੰ ਨਾ ਏਦਾਂ, ਟਾਂਡ ਬੜੀ ਹੋਈ ਸੀ, ਇਹ ਮੇਰੇ ਆਦਮੀ ਦੀ ਫੋਟੋ ਹੈ, ਮੈਂ ਟਾਂਡ ਦੇ ਉੱਪਰ ਛੁਪਾ ਦਿੱਤਾ। ਮੇਰੇ ਜੇਠ ਸੀ, ਉਹ ਵੀ ਅੰਦਰ ਛੁਪ ਗਿਆ, ਮੇਰਾ ਸਹੁਰਾ ਸੀ, ਉਹ ਵੀ ਅੰਦਰ ਛੁਪਾ ਦਿੱਤਾ। ਤੇ ਥੋੜੀ ਦੇਰ ਬਾਅਦ ਮਾਰ ਮਾਰੋ, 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 ਮਾਰੋ ਕਰ ਰਹੇ ਸੀ। ਦੁਪਹਿਰ ਦਾ ਟਾਈਮ ਸੀ ਤੇ ਉਹ ਰਾਮਪਾਲ ਸਰੋਜ ਆਇਆ, ਮੇਰੇ ਕੋਲ ਪੁੱਛਣ ਲੱਗਿਆ, "भाई साहब कहाँ है?" ਮੈਂ ਕਿਹਾ, "मेरे को नहीं पता कहाँ चले गए।" ਮੈਂ ਕਿਹਾ, "मेरे को नहीं पता।" ਮੈਂ ਰੋਣ ਲੱਗ ਗਈ ਦਰਵਾਜ਼ੇ ਤੇ ਬੈਠ ਕੇ ਆਪਣੇ। ਮੈਂ ਤਿੰਨੋਂ ਬੱਚੇ, ਮੇਰੀ ਸੱਸ ਏਦਾਂ ਬੈਠੀ ਸੀ, ਮੇਰੀ ਨਨਾਣ ਬੈਠੀ ਸੀ। ਮੇਰੇ ਜੇਠ ਨੂੰ ਪਹਿਲਾਂ ਇਹਨਾਂ ਨੇ ਖਿੱਚ ਲਿਆ, ਮੇਰੇ ਜੇਠ ਨੂੰ ਤਲਵਾਰ ਮਾਰ ਕੇ ਉਹਦੀ, ਤੇ ਅਸੀਂ ਚੀਕਾਂ ਮਾਰ ਮਾਰ ਕੇ ਰੋਣ ਲੱਗੇ। ਉਹ ਸਾਡੇ ਬਾਲ ਵਾਲ ਇਸ ਤਰ੍ਹਾਂ ਪਕੜ ਕੇ ਨਾ ਖਿੱਚ ਖਿੱਚ ਕੇ ਪਰੇ ਮਾਰਨ ਲੱਗੇ। ਪਰੇ ਮਾਰਨ ਲੱਗੇ ਤੇ ਥੋੜੀ ਦੇਰ ਬਾਅਦ ਜਿਸ ਤਰ੍ਹਾਂ ਬਈ 3-4 ਦਾ ਟਾਈਮ ਸੀ, 5 ਵਜੇ ਦਾ, ਮੈਂ ਟਾਈਮ ਤੇ ਨਹੀਂ ਦੇਖਿਆ, ਇਸ ਤਰ੍ਹਾਂ ਮਤਲਬ ਅੰਦਾਜ਼ੇ ਤੋਂ ਮੈਂ ਦੱਸ ਰਹੀ ਹਾਂ। ਅੰਦਰ ਚਲੇ ਗਏ ਘਰ 'ਚ, ਮੇਰੇ ਆਦਮੀ ਨੂੰ ਉੱਪਰ ਟਾਂਟ ਦੇ ਵਿੱਚ ਉੱਪਰ ਮੇਰਾ ਆਦਮੀ ਬਿਠਾ ਕੇ ਰੱਖਿਆ ਸੀ, ਉੱਥੋਂ ਖਿੱਚ ਕੇ ਲੈ ਕੇ ਆਏ। ਮੇਰੇ ਆਦਮੀ ਦੇ ਬੜੇ ਬੜੇ ਲੰਬੇ ਲੰਬੇ ਬਾਲ ਸੀ, ਉਹਨੂੰ ਜੂੜੀ ਤੋਂ, ਉਹਦੇ ਬਾਲਾਂ ਤੋਂ ਖਿੱਚ ਕੇ ਬਾਹਰ, ਪਟਕਾ ਪੁਟਕਾ ਪਗੜੀ ਵਗੜੀ ਸੁੱਟ ਦਿੱਤੀ ਉਹਨਾਂ ਨੇ ਜੂੜੀ ਤੋਂ ਖਿੱਚ ਕੇ। ਤੇ ਪਹਿਲਾਂ ਤੇ ਉਹ ਆਇਆ HKL ਭਗਤ, ਐਚਕੇਐਲ ਭਗਤ ਆਇਆ ਤੇ ਉਹ ਅਸੀਂ ਕਿਹਾ ਵੀ ਸਾਰੀ ਲੇਡੀਜ਼ ਬੈਠੇ, ਅਸੀਂ ਕਿਹਾ ਵੀ ਬਚਾਣ ਆਇਆ, ਬਚਾਣ ਆਇਆ ਹੈ। ਤੇ ਉਹ ਬਾਹਰ ਸੜਕ ਤੇ ਏਦਾਂ ਖੜਾ ਹੋ ਗਿਆ। ਉਹ ਗੱਡੀ ਵੀ ਇਸ ਤਰ੍ਹਾਂ ਹੀ ਸੀ, ਕਰੀਮ ਕਲਰ ਦੀ, ਪਤਾ ਨਹੀਂ ਪਹਿਲੇ ਜ਼ਮਾਨੇ ਦੀ ਜਿਹੜੀ ਗੱਡੀਆਂ ਹੁੰਦੀਆਂ ਨੇ, ਹੁਣ ਤੇ ਕਾਰਾਂ ਉਹ ਹੈ ਹੀ ਨਹੀਂ, ਅਸੀਂ ਲੱਭਾਂਗੇ ਤਾਂ ਵੀ ਨਹੀਂ ਮਿਲੇਗੀ ਕਾਰ। ਉਹ ਆਇਆ ਤੇ ਉਹ ਉਤਰ ਗਿਆ। ਸਾਰੇ ਕਹਿੰਦੇ, "ਹਾਏ, ਨੇਤਾ ਆ ਗਿਆ, ਨੇਤਾ ਆ ਗਿਆ, ਬਚਾਏਗਾ, ਬਚਾਏਗਾ।" ਉਹਨੇ ਕਿਹਾ, ਕਹਿੰਦੇ, "बड़ा कोई पेड़ गिरता है तो धरती हिलती है।" ਉਹਨੇ ਨੇਤਾ ਨੇ ਕਿਹਾ। ਅਸੀਂ ਜਾ ਕੇ ਖੜੇ ਹੋ ਗਏ। ਮੈਂ ਬੱਚਾ ਚੱਕਿਆ ਆਪਣਾ ਇਸ ਤਰ੍ਹਾਂ ਕਰਕੇ ਤੇ ਮੈਂ ਵੀ ਜਾ ਕੇ ਖੜੀ ਹੋ ਗਈ, ਔਰਤਾਂ ਵੀ ਖੜੀ ਹੋ ਗਈ, "ਸਾਹਿਬ ਬਚਾ ਲਓ, ਸਾਹਿਬ ਬਚਾ ਲਓ।" ਕਹਿੰਦਾ कि हम इंदिरा गांधी एक की माँ नहीं थी, वो सबकी माँ है। बच्चा भी बचाओगे ना, वो सांप के बच्चे सपोले होंगे। ਉਹਨੇ ਇਸ ਤਰ੍ਹਾਂ ਕਿਹਾ ਨਾ, ਅਸੀਂ ਫਿਰ ਰੋ ਕੇ ਚੀਕਾਂ ਮਾਰ ਮਾਰ ਕੇ ਆਪਣੇ ਘਰ ਦੇ ਦਰਵਾਜ਼ੇ ਤੇ ਆ ਗਏ। ਮੈਂ ਇਸ ਤਰ੍ਹਾਂ ਕਰਕੇ ਆਪਣੇ ਬੱਚੇ ਨੂੰ ਉਠਾ ਕੇ ਤੇ ਬੈਠ ਗਈ। ਫਿਰ ਉਸ ਤੋਂ ਬਾਅਦ ਇਹ ਦੰਗੇ ਹੀ ਫਿਰ ਮੱਛਰ ਗਏ, ਮੱਛਰ ਗਏ ਤੇ ਘਰਾਂ ਵਿੱਚ ਇਸ ਤਰ੍ਹਾਂ, ਉਸ ਤਰ੍ਹਾਂ, ਇਸ ਤਰ੍ਹਾਂ, ਮਤਲਬ ਮੇਰੇ ਉੱਪਰ ਅੰਦਰ ਚਲੇ ਗਏ। ਮੇਰੇ ਆਦਮੀ ਨੂੰ ਫਿਰ ਇਹਨਾਂ ਨੇ ਲੱਭ ਲਿਆ ਅੰਦਰ, ਮਤਲਬ ਕਿਤਨੇ 15-20 ਜਣੇ ਸੀ, ਅੰਦਰ ਘੁਸ ਗਏ ਸਾਡੇ ਘਰ 'ਚ। ਫਿਰ ਮੇਰੇ ਆਦਮੀ ਨੂੰ ਖਿੱਚ ਕੇ ਲੈ ਕੇ ਆਏ ਬਾਹਰ, ਉਹਨੂੰ ਡੰਡੇ ਡੁੰਡੇ ਮਾਰਨ ਲੱਗੇ। ਮੇਰਾ ਆਦਮੀ ਇਸ ਤਰ੍ਹਾਂ ਇਸ ਤਰ੍ਹਾਂ ਕਰਨ ਲੱਗਿਆ, ਡੰਡੇ ਮਾਰ ਕੇ ਨਾ ਉਹਨੂੰ। ਫਿਰ ਮੈਂ ਇੱਕ ਬੁੱਢਾ ਜਿਹਾ ਬਜ਼ੁਰਗ ਸੀ ਆਦਮੀ, ਮੈਂ ਉਹਦੇ ਪੈਰ ਪਕੜ ਲਏ, ਮੈਨੂੰ ਖਿੱਚਦਾ ਖਿੱਚਦਾ ਉਧਰ ਉਧਰ ਬੜੀ ਦੂਰ ਲੈ ਗਿਆ। ਫਿਰ ਮੇਰੇ ਉਹਦੇ ਆਦਮੀ ਦੇ ਉੱਤੇ ਇੱਕ ਮੰਜਾ ਪਿਆ ਸੀ, ਉਹ ਪਾ ਦਿੱਤਾ। ਫਿਰ ਇੱਕ ਰਜਾਈ ਪਈ ਸੀ, ਉਹ ਪਾ ਦਿੱਤੀ। ਫਿਰ ਉਹਦੇ ਉੱਤੇ ਨਾ ਜਲਿਆ ਹੋਇਆ ਟਾਇਰ ਪਾ ਦਿੱਤਾ ਮੇਰੇ ਆਦਮੀ ਦੇ ਉੱਪਰ। ਮੇਰਾ ਆਦਮੀ ਨੂੰ ਤੜਪ ਰਿਹਾ, ਬਹੁਤ ਤੜਪਿਆ। ਮੇਰੇ ਜੇਠ ਵੀ ਏਦਾਂ ਹੀ ਤੜਪ ਤੜਪ ਕੇ। ਫਿਰ ਮੇਰੇ ਜੇਠ ਨੂੰ ਅਸੀਂ ਖਿੱਚ ਕੇ ਤੇ ਇੱਕ ਟਰੰਕ ਪਿਆ ਸੀ, ਉਹਦੇ ਨਾਲ ਬਿਠਾਇਆ ਇਸ ਤਰ੍ਹਾਂ ਕਰਕੇ। ਫਿਰ ਅਸੀਂ ਚੁੰਨੀ ਬੰਨ੍ਹ ਕੇ ਉਹਨੂੰ ਚੁੰਨੀ ਬੰਨ੍ਹੀ। ਬਾਕੀ ਮੇਰੇ ਆਦਮੀ ਨੂੰ ਫਿਰ ਮੇਰਾ ਵੱਡਾ ਮੁੰਡਾ ਆ ਗਿਆ, ਜਿਹੜਾ ਚੌਥੀ ਸਾਲ ਦਾ ਸੀ, ਉਹਨੂੰ ਸਰੀਆ ਮਾਰੀ, ਇੱਥੋਂ ਪੂਰਾ ਸਾੜ ਦਿੱਤਾ ਮੇਰੇ ਬੇਟੇ ਨੂੰ ਵੀ। ਬਾਕੀ ਉਹ ਮੇਰਾ ਬੱਚਾ ਸੀ ਛੋਟਾ ਵਾਲਾ, ਉਹ ਮੇਰੇ ਤੋਂ ਵਿਛੜ ਗਿਆ। ਫਿਰ 3 ਦਿਨ ਤੋਂ ਬਾਅਦ ਮੈਨੂੰ ਕੈਂਪਸ ਵਿੱਚ ਮਿਲਿਆ। ਮੈਂ ਉਹ ਵੀ ਸੋਚਿਆ, ਮੈਂ ਕਿ ਮੇਰਾ ਉਹ ਵੀ ਬੱਚਾ ਮਰ ਗਿਆ। ਇਹਨਾਂ ਨੇ ਇੰਨਾ ਜ਼ੁਲਮ ਕੀਤਾ ਹੈ, 41 ਸਾਲ ਹੋ ਗਏ ਨੇ, ਅਜੇ ਤੱਕ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਸਾਡੇ ਮਰੇ ਨੇ ਤੇ 7 ਲੱਖ ਰੁਪਇਆ ਦਿੱਤਾ ਸਾਨੂੰ, ਉਹ ਵੀ ਟੁਕੜੇ ਟੁਕੜੇ ਕਰਕੇ। ਕਦੀ 10 ਲੱਖ, 10,000 ਦਿੱਤਾ, ਫਿਰ 10,000 ਦਿੱਤਾ, ਫਿਰ 3.5 ਲੱਖ ਦਿੱਤਾ, ਬਸ ਫਿਰ 3.5, ਉਹ 10,000 ਰੁਪਇਆ ਮਿਲਾ ਕੇ 7 ਲੱਖ ਰੁਪਇਆ ਦਿੱਤਾ ਸਾਨੂੰ, ਹੋਰ ਕੁਝ ਨਹੀਂ ਦਿੱਤਾ ਇਹਨੇ, ਨਾ ਗੌਰਮੈਂਟ ਨੇ, ਕਿਸੇ ਨੇ ਵੀ ਨਹੀਂ ਦਿੱਤਾ। ਕਿ ਅਸੀਂ ਪੁੱਛਨੇ ਆ ਕਿ ਸਾਡਾ ਕੀ ਕਸੂਰ ਸੀ। ਮੇਰੀ ਨਨਾਣ ਦਾ ਮੁੰਡੇ ਦਾ ਵਿਆਹ ਸੀ 3 ਤਰੀਕ ਦਾ, ਉਹਨੂੰ ਵੀ, ਜਵਾਨ ਮੁੰਡਾ ਸੀ, ਉਹਨੂੰ ਵੀ ਅਸੀਂ ਲੇਡੀਜ਼ ਦੇ ਕੱਪੜੇ ਪਾਏ ਉਹਨੂੰ, ਉਹ ਕੱਪੜੇ ਨਹੀਂ ਆ ਰਹੇ ਸੀ, ਥੋੜਾ ਭਾਰੀ ਸੀ, ਉਹਨੂੰ ਵੀ ਮਾਰ ਦਿੱਤਾ। ਮੇਰੇ ਨਣਦੋਈ ਨੂੰ, ਤਿੰਨ ਨਣਦੋਈ ਸੀ, ਉਹ ਮਾਰ ਦਿੱਤੇ। ਫਿਰ ਹੋ ਰਹੀ ਸੀ ਸ਼ਾਮ, ਸ਼ਾਮ ਹੋਈ ਤੇ ਫਿਰ ਘਰਾਂ ਤੋਂ ਔਰਤਾਂ ਨੂੰ ਕੱਢ ਕੱਢ ਕੇ ਗਲਤ ਕੰਮ ਕਰ ਰਹੇ ਸੀ। ਫਿਰ ਇੱਕ ਬੜਾ ਪਾਰਕ ਸੀ, ਉਧਰ ਬਿਠਾ ਦਿੱਤਾ ਸਾਨੂੰ। ਫਿਰ ਪਿੱਛੇ ਨਾ ਸਾਡੇ ਇੱਕ ਹਿੰਦੂ ਰਹਿੰਦੇ ਸੀ, ਉੱਥੇ ਮੇਰੀ ਸੱਸ ਗਈ।
ਕਹਿੰਦੀ, "ਮੇਰੀ ਨੂੰਹ ਨੂੰ ਤੇ ਮੇਰੀ ਕੁੜੀ ਨੂੰ ਬਚਾ ਲਓ, ਇਹ ਇਸ ਤਰ੍ਹਾਂ ਇਸ ਤਰ੍ਹਾਂ ਗਲਤ ਕਰ ਰਹੇ ਨੇ ਸਾਡੀ ਨੂੰਹ ਨਾਲ। ਮੇਰੇ ਬੇਟੇ ਦੋਨੋਂ ਮਰ ਗਏ।" ਮੇਰੀ ਸੱਸ ਕਹਿਣ ਲੱਗੀ, "ਮੇਰੇ ਬੇਟੇ ਸੀ, ਦੋਨੋਂ ਮਰ ਗਏ, ਮੇਰੀ ਨੂੰਹਾਂ ਨੂੰ ਤੇ ਮੇਰੀ ਕੁੜੀਆਂ ਨੂੰ ਬਚਾ ਲਓ।" ਫਿਰ ਉਹ ਕਹਿੰਦੇ, "ਤੁਸੀਂ ਲੈ ਆਓ ਤੁਹਾਡੀ ਨੂੰਹ ਨੂੰ।" ਫਿਰ ਅਸੀਂ ਜਾ ਕੇ ਪਿੱਛੇ ਇਸ ਤਰ੍ਹਾਂ ਛੁਪ ਛੁਪ ਕੇ ਗਏ ਕਿ ਕਿਤੇ ਦੇਖਣ ਨਾ ਸਾਨੂੰ, ਕਿ ਵੀ ਭੀੜ ਵਿੱਚ ਉੱਠ ਕੇ ਜਾ ਰਹੀਆਂ ਨੇ। ਹਨੇਰਾ ਸੀ ਉੱਥੇ। ਫਿਰ ਉਸ ਤੋਂ ਅਸੀਂ ਫਿਰ ਪਿੱਛੇ ਜਾ ਕੇ ਛੁਪ ਗਏ। ਉਹਨਾਂ ਦਾ ਘਰ ਬਣ ਰਿਹਾ ਸੀ, ਬਣਦੇ ਬਣਦੇ ਛੁਪ ਗਏ। ਗਿੱਲਾ ਪਿਆ ਸੀ ਥੱਲੇ। ਅਸੀਂ ਗਏ ਤੇ ਫਿਰ ਦੋ ਤਿੰਨ ਪੰਜ ਛੇ ਲੇਡੀਜ਼ ਹੋਰ ਵੀ ਆ ਗਏ, ਛੋਟੇ ਛੋਟੇ ਕਮਰੇ ਸੀ। ਅਸੀਂ ਏਦਾਂ ਕਰਕੇ ਬੈਠ ਗਏ, ਬੱਚੇ ਰੋਣ ਤੇ ਅਸੀਂ ਏਦਾਂ ਕਰਕੇ ਮੂੰਹ ਤੋਂ ਫਿਰ ਗਲੀਆਂ 'ਚ ਨਿਕਲ ਰਹੇ, "ਮਾਰੋ, ਮਾਰੋ, ਮਾਰੋ।" ਉਹਨਾਂ ਨੇ ਤਾਲਾ ਲਗਾਤਾ ਸੀ ਬਾਹਰੋਂ। ਫਿਰ ਸਵੇਰੇ ਹੋਈ 6 ਵਜੇ, ਉਹਨਾਂ ਨੇ ਤਾਲਾ ਖੋਲਤਾ, ਕਹਿੰਦੇ, "ਹੁਣ ਨਹੀਂ ਛੁਪਾਵਾਂਗੇ, ਤੁਸੀਂ ਚਲੇ ਜਾਓ ਯਹਾਂ ਸੇ।" ਫਿਰ ਸਵੇਰੇ ਅਸੀਂ ਘਰ ਪਿੱਛੇ ਜਾ ਕੇ ਆਪਣੇ ਘਰ ਆਏ ਨਾ, ਜਦੋਂ ਦੇਖਿਆ ਤੇ ਪੂਰੀ ਗਲੀ ਲਾਸ਼ਾਂ ਨਾਲ ਭਰੀ ਪਈ। ਨਾ ਮੇਰੇ ਆਦਮੀ ਦਾ ਪਤਾ ਚੱਲ ਰਿਹਾ ਸੀ, ਨਾ ਮੇਰੇ ਜੇਠ ਦਾ। ਏਦਾਂ ਲਾਸ਼ਾਂ ਸੁੱਜ ਕੇ ਬਿਲਕੁਲ ਫੁੱਲ ਕੇ ਏਦਾਂ ਹੋ ਗਈ ਜਿਸ ਤਰ੍ਹਾਂ ਕੁੱਤੇ ਬਿੱਲੀ ਖਾ ਰਹੇ ਲਾਸ਼ਾਂ ਨੂੰ ਵੀ। ਉੱਥੇ ਪੈਦਲ ਪੈਦਲ ਪਾਂਡੋ ਨਗਰ ਗਏ। ਫਿਰ ਇੱਕ ਚੌਂਕੀ ਸੀ ਪਾਂਡੋ ਨਗਰ ਵਿੱਚ, ਉੱਥੇ ਅਸੀਂ ਚਲੇ ਗਏ। 50-60 ਲੇਡੀਜ਼ ਸੀ। ਅਸੀਂ ਕਿਹਾ, "ਸਾਨੂੰ ਬਚਾ ਲਓ, ਬਚਾ ਲਓ।" ਇੰਚਾਰਜ ਸੀ, ਚੌਕੀ ਇੰਚਾਰਜ, ਉਹ ਹੱਥ ਜੋੜ ਕੇ ਖੜਾ ਹੋ ਗਿਆ। ਕਹਿੰਦਾ, "मेरी हिम्मत नहीं है मैं आपको बचा पाऊँ, मुझे पीछे से ऑर्डर नहीं है, आप ऐसे करो, आप बैठ जाओ।" ਉਹਨੇ ਸਾਨੂੰ ਉੱਥੇ ਚੌਂਕੀ 'ਚ ਬਿਠਾਇਆ। ਫਿਰ ਸਾਹਮਣੇ ਇੱਕ ਹੋਟਲ ਸੀ, ਉੱਥੇ ਆਰਡਰ ਦਿੱਤਾ, ਕਹਿੰਦੇ, "इनको ना सबको रोटी खिलाओ आप।" ਰੋਟੀ ਕਿਹਦੇ ਮੂੰਹ 'ਚ ਰੋਟੀ ਜਾ ਰਹੀ, ਸਾਰੇ ਬੇਘਰ ਹੋ ਗਏ ਅਸੀਂ, ਘਰ ਤੋਂ ਵਿਛੜ ਗਏ, ਸਾਡੇ ਆਦਮੀ ਮਾਰੇ ਗਏ, ਸਭ ਕੁਝ ਖਤਮ ਹੋ ਗਿਆ। ਫਿਰ ਅਸੀਂ ਕੀ ਕਰੀਏ? ਫਿਰ ਉੱਥੇ ਅਸੀਂ ਰੋਟੀ ਖਾਧੀ ਹੈ, ਬੱਚਿਆਂ ਵਾਸਤੇ ਦੋ ਫੁਲਕੇ ਉੱਥੇ ਲਏ। ਫਿਰ ਉਹਨਾਂ ਨੇ ਕਿਹਾ ਵੀ ਹੁਣ ਤੁਸੀਂ ਜਾਓ ਇੱਥੋਂ। ਫਿਰ ਅਸੀਂ ਪਾਂਡੋ ਨਗਰ ਗੁਰਦੁਆਰੇ ਗਏ, ਪੈਦਲ ਹੀ ਪੈਦਲ ਪਾਂਡੋ ਨਗਰ ਗੁਰਦੁਆਰੇ ਗਏ। ਉਹ ਬਣ ਰਿਹਾ ਸੀ ਪਾਂਡੋ ਨਗਰ ਗੁਰਦੁਆਰਾ। ਅਸੀਂ ਉੱਪਰ ਗਏ, ਉਹ ਥੱਲੇ ਤੋਂ ਫਿਰ ਉਹ ਰਾਤ ਪੈ ਗਈ। ਅਸੀਂ ਉਹ ਕੱਟੇ ਕੁੱਟੇ ਲੱਭੇ, ਉੱਥੇ ਬੱਚੇ ਨੂੰ ਸਵਾਇਆ ਅਸੀਂ, ਕਿਚੜ ਗਿੱਲਾ ਪਿਆ ਸੀਗਾ। ਫਿਰ ਉੱਥੇ ਦੇਖਿਆ ਤੇ ਆ ਗਈ ਭੀੜ ਦੇ ਭੀੜ, ਮਾਰੋ, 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 ਮਾਰੋ ਗੁਰਦੁਆਰੇ 'ਚ। ਉਹ ਅੱਧੇ ਰੋੜੇ ਪਏ ਸੀ ਉੱਥੇ ਗੁਰਦੁਆਰੇ ਦੇ ਵਿੱਚ। ਪੂਰੀ ਰਾਤ ਅਸੀਂ ਅੱਧੇ ਰੋੜੇ ਮਾਰਦੇ ਰਹੇ, ਉੱਪਰੋਂ ਮੁਕਾਬਲਾ ਕਰਦੇ ਰਹੇ ਪੂਰੀ ਰਾਤ 2 ਤਰੀਕ ਨੂੰ। ਫਿਰ 3 ਤਰੀਕ, 2 ਤਰੀਕ ਉੱਥੇ ਚਲੇ ਗਏ ਅਸੀਂ। ਫਿਰ 3 ਤਰੀਕ ਹੋਈ, ਉਹ ਫਿਰ ਅਸੀਂ ਗੁਰਦੁਆਰੇ ਤੋਂ ਨਿਕਲ ਗਏ। ਵੈਸੇ ਰਾਤੀ ਅਸੀਂ ਬੜੀ ਮੁਸ਼ਕਲ ਨਾਲ ਗੁਜ਼ਾਰਾ ਕੀਤਾ। ਫਿਰ ਅਸੀਂ 3 ਤਰੀਕ ਨੂੰ ਅਸੀਂ ਪੈਦਲ, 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 ਅਸੀਂ ਕਿਹਾ ਕਿੱਥੇ ਜਾਈਏ? ਫਿਰ ਕਿਸੇ ਨੇ ਕਿਹਾ, "ਤੁਸੀਂ ਦਮਦਮਾ ਸਾਹਿਬ ਗੁਰਦੁਆਰੇ ਚਲੇ ਜਾਓ।" ਪੈਦਲ ਪੈਦਲ ਅਸੀਂ ਦਮਦਮਾ ਸਾਹਿਬ ਗੁਰਦੁਆਰੇ 'ਚ ਜਾਣ ਨੂੰ ਸੋਚ ਰਹੇ ਸੀ। ਉੱਥੇ ਦੇਖਿਆ ਤੇ ਟਰੱਕਾਂ ਵਿੱਚ ਲਾਸ਼ਾਂ ਸੀ, ਉਹ ਉਹਦੇ ਵਿੱਚ ਜਮਨਾ ਦੇ ਵਿੱਚ ਸੁੱਟ ਰਹੇ ਸੀ ਉਹ। ਅਸੀਂ ਕਿਹਾ, "ਇਹ ਮੇਰੇ ਆਦਮੀ ਹੈ।" ਕੋਈ ਕਹਿ ਰਿਹਾ ਮੇਰੇ ਭਰਾ ਹੈ, ਕੋਈ ਕਹਿ ਰਿਹਾ ਕੁਛ, ਕੋਈ ਕਹਿ ਰਿਹਾ ਕੁਛ, ਕਿਸੇ ਦੀ ਬਾਂਹ, ਕਿਸੇ ਦੀ ਲੱਤ, ਕਿਸੇ ਦੀ ਮੁੰਡੀ, ਕਿਸੇ ਦੀ ਕਿਆ। ਉਹਨਾਂ ਨੇ ਵੀ, ਮਿਲਟਰੀ ਵਾਲਿਆਂ ਨੇ ਸਾਨੂੰ ਭਜਾ ਦਿੱਤਾ। ਅਸੀਂ ਬਸ ਪਟੜੀ ਪਾਰ ਹੋਣ ਲੱਗੇ ਸੀ, ਉੱਥੇ ਮਿਲਟਰੀ ਆ ਗਈ। ਕਹਿੰਦੇ, "ਤੁਸੀਂ ਕਿੱਥੋਂ ਆਏ ਹੋ?" ਅਸੀਂ ਕਿਹਾ ਵੀ ਤ੍ਰਿਲੋਕਪੁਰੀ ਤੋਂ। ਕਹਿੰਦੇ, "ਤੁਸੀਂ ਕਲਿਆਣਪੁਰੀ ਥਾਣੇ ਜਾਓ।" ਫਿਰ ਅਸੀਂ ਉਦੋਂ ਉੱਥੇ ਜਾਣ ਹੀ ਨਹੀਂ ਦਿੱਤਾ ਸਾਨੂੰ। ਫਿਰ ਅਸੀਂ ਪੈਦਲ ਪੈਦਲ ਕਲਿਆਣਪੁਰੀ ਥਾਣੇ, ਉੱਥੇ ਜਾ ਕੇ ਦੇਖਿਆ ਤੇ ਅੰਗਰੇਜ਼ ਉਂਗਰੂਜ ਬੈਠੇ ਸੀ ਔਰ ਉਹ ਬੈਠੇ ਸੀ, ਪੁਲਿਸ ਵਾਲੇ ਬੈਠੇ ਸੀ। ਅਸੀਂ ਅੰਗਰੇਜ਼ਾਂ ਨੂੰ ਪਕੜ ਪਕੜ ਕੇ ਛਾਤੀ ਨਾਲ ਲਗਾ ਲਗਾ ਕੇ ਬੜੇ ਰੋਏ। ਉਹਨਾਂ ਨੇ ਇੱਕ ਇੱਕ ਬਿਸਕਿਟ ਦਾ ਪੈਕਟ ਦਿੱਤਾ ਬੱਚਿਆਂ ਨੂੰ ਵੀ, ਸਾਨੂੰ ਵੀ। ਉਹਨਾਂ ਨੇ ਬਹੁਤ ਪਾਣੀ ਪਿਲਾਇਆ। ਫਿਰ ਸਾਨੂੰ 3 ਦਿਨ, 4 ਦਿਨ ਤੱਕ ਸਾਡੇ ਨਾਲ ਬਹੁਤ ਬੁਰਾ ਹੋਇਆ, ਬਹੁਤ ਬੁਰਾ। ਤੇ ਸਾਨੂੰ ਕੋਈ ਇਨਸਾਫ ਨਹੀਂ ਹੈ, ਕੋਈ ਕੁਝ ਨਹੀਂ ਹੈ। ਕਿੰਨੇ ਚਾਹੇ 41 ਸਾਲ ਹੋ ਗਏ ਨੇ, ਸਾਨੂੰ ਕੋਈ ਇਨਸਾਫ ਨਹੀਂ ਮਿਲਿਆ, ਕੁਝ ਵੀ ਨਹੀਂ ਮਿਲਿਆ। ਅਸੀਂ ਥੋੜਾ ਕੀਤਾ ਸੀ ਉਹਨਾਂ ਨਾਲ? ਜੇ ਇੰਦਰਾ ਗਾਂਧੀ ਨੂੰ ਅਸੀਂ ਥੋੜਾ ਮਾਰਿਆ ਸੀ? ਜਿਨ੍ਹਾਂ ਨੇ ਮਾਰਿਆ ਸੀ, Batth Singh, ਸਤਵੰਤ ਸਿੰਘ, ਉਹਨਾਂ ਨੂੰ ਵੀ ਫਾਂਸੀ ਹੋ ਗਈ ਆ। ਤੇ ਸਾਡੇ ਕਾਤਲ ਜਿਹੜੇ ਇਹ ਕਹਿੰਦੇ ਨੇ ਨਾ, ਸੱਜਣ ਕੁਮਾਰ, ਐਚਕੇਐਲ ਭਗਤ, ਟਾਈਟਲਰ, ਇਹ ਦੋ ਨਹੀਂ ਸੀ, ਨਰਸਿੰਮਾ ਰਾਏ ਵੀ ਸੀ। ਉਹ ਜਦੋਂ ਗ੍ਰਹਿ ਮੰਤਰੀ ਸੀ, ਆਰਡਰ ਕਿੰਨੇ ਦਿੱਤਾ? ਇਹਨੇ ਦਿੱਤਾ। ਪੁਲਿਸ ਇਹਦੇ ਹੱਥ ਵਿੱਚ ਸੀਗੀ। ਔਰ ਉਹਨੇ ਰਾਜੀਵ ਗਾਂਧੀ ਨੇ, ਉਹ ਕਹਿੰਦੀ ਹੈ ਨਾ ਪ੍ਰਿਯੰਕਾ ਗਾਂਧੀ, "ਮੇਰੇ ਪਿਤਾ ਜੀ ਮਰੇ, ਮੇਰੇ ਪਿਤਾ ਜੀ ਮਰੇ।" तेरी दादी मर गई, सारे 5000 सिखों को लेके मर गई, तो तू अपने पापा को रो रही है। तेरे पापा की तो लाश भी मिल गई, हमारी तो लाश भी नहीं मिली। ना हमें लाश दी, ना हमने जलाई, ना देखा हमने। ਜਿੱਥੇ ਜਾਂਦੀ ਹੈ ਵੋਟ ਦੇ ਪਿੱਛੇ ਉਹ ਰੋਂਦੀ ਰਹਿੰਦੀ ਹੈ, "ਮੇਰੇ ਪਾਪਾ, ਮੇਰੇ ਪਾਪਾ ਨੇ ਸ਼ਹੀਦੀ ਦੇ ਦੀ, मेरे पापा ने शहीदी दे दी।" हमारे आदमियों ने क्या बुरा किया था जो हमारे आदमियों को मार दिया इन्होंने? घर के किनके पांच, ਮੇਰੇ ਕਿਤਨੇ ਪੰਜ, ਮੇਰੀ ਸੱਸ ਦੇ ਇੱਕ ਭੈਣ ਸੀ, ਉਹਦੇ ਵੀ ਦੋ ਮੁੰਡੇ ਸੀ, ਉਹ ਵੀ ਮਾਰਤੇ। 12 ਬੰਦੇ ਸਾਡੇ ਘਰ ਦੇ ਮਾਰੇ ਨੇ ਇਹਨਾਂ ਨੇ।
ਮਾਤਾ ਜੀ, 41 ਸਾਲ ਹੋ ਗਏ ਨੇ ਤੁਹਾਨੂੰ ਇਨਸਾਫ ਮੰਗਦੇ ਪਏ ਹੋ, ਤਾਂ ਇਨਸਾਫ ਦੀ ਅਜੇ ਉਮੀਦ ਹੈਗੀ ਹੈ ਕਿ ਇਨਸਾਫ ਮਿਲੇਗਾ? ਕੋਈ ਉਮੀਦ?
ਬੇਟਾ ਦੇਖੋ, ਇਨਸਾਫ ਸਾਡੀ ਉਮੀਦ ਨਹੀਂ ਮਰੇਗੀ। ਭਲੇ ਹੀ ਸਰਕਾਰ ਮਰ ਜਾਏ, ਸਰਕਾਰ ਕੋਈ ਆਂਦੀ ਜਾਂਦੀ ਰਹਿੰਦੀ ਹੈ, ਬਦਲਦੀ ਰਹਿੰਦੀ ਹੈ, ਪਰ ਸਾਡਾ ਦਿਲ ਨਹੀਂ ਬਦਲੇਗਾ। ਔਰ ਅਸੀਂ ਤੇ ਬਿਲਕੁਲ ਵੀ ਨਹੀਂ ਬਦਲ ਸਕਦੇ ਨਾ। ਸਾਨੂੰ ਇਹ ਅਸੀਂ ਉਮੀਦ ਲਗਾ ਕੇ ਬੈਠੇ ਹਾਂ ਕਿ ਸਾਨੂੰ ਇਨਸਾਫ ਮਿਲੇਗਾ, ਇਨਸਾਫ ਮਿਲੇਗਾ। ਜਦ ਤੱਕ ਅਸੀਂ ਜਿੰਦੇ ਹੈਗੇ ਹਾਂ, 31 ਤਰੀਕ, 3 ਤਰੀਕ ਤੱਕ ਅਸੀਂ ਲੜਾਈ ਕਰਦੇ ਰਵਾਂਗੇ ਔਰ ਜਾਂਦੇ ਰਵਾਂਗੇ, ਆਂਦੇ ਰਵਾਂਗੇ, ਅਸੀਂ ਇਨਸਾਫ ਮੰਗਦੇ ਰਵਾਂਗੇ। ਹੈਂ, ਲੇਕਿਨ ਸਰਕਾਰ ਗੂੰਗੀ ਬਹਿਰੀ ਹੈ ਕਿ ਸੁਣਦੀ ਨਹੀਂ ਹੈ। ਇੱਕ ਸੱਜਣ ਕੁਮਾਰ, ਉਹ ਕਹਿੰਦਾ ਮੈਂ ਸੱਜਣ ਕੁਮਾਰ ਨੂੰ ਅੰਦਰ ਕੀਤਾ। ਸੱਜਣ ਕੁਮਾਰ ਨੂੰ ਅੰਦਰ ਕਰਨ ਨਾਲ ਥੋੜਾ ਸਜ਼ਾ, ਸਾਨੂੰ ਇਨਸਾਫ ਮਿਲ ਗਿਆ। ਜਿਹੜੇ ਲੋਕੀ ਜਿਹੜੇ ਉਹ ਘੁੰਮ ਰਹੇ ਨੇ ਸੜਕਾਂ ਤੇ, ਉਹਨਾਂ ਨੂੰ ਕੌਣ ਸਜ਼ਾ ਦੇਗਾ? ਅਸੀਂ ਕਿਹਾ ਵੀ ਇਹ ਵੀ ਹੈਗਾ, ਇਹ ਵੀ ਹੈਗਾ, ਇਹ ਵੀ ਹੈਗਾ। ਉਹ ਤੇ ਪਾਰ, ਉਹ ਤੇ ਖਤਮ ਕਰ ਦਿੱਤੇ ਇਹਨਾਂ ਨੇ। ਇਹਨਾਂ ਨੂੰ ਕੁਰਸੀਆਂ ਦਾ, ਕੁਰਸੀ ਚਾਹੀਦੀ ਹੈ ਇਹਨਾਂ ਨੂੰ, ਕੋਈ ਮਤਲਬ ਜਨਤਾ ਨਾਲ ਕੋਈ ਕੰਮ ਉਹ ਨਹੀਂ ਹੈਗਾ, ਪਿਆਰ ਮੁਹੱਬਤ ਨਹੀਂ, ਵੋਟਾਂ ਵਾਸਤੇ ਨੇ ਹੈ। ਵੋਟ ਮਿਲੇਗਾ, ਕੁਰਸੀ ਤੇ ਬੈਠਣਗੇ। ਬਾਕੀ ਇਹ ਕੋਈ ਜਨਤਾ ਮਰੇ, ਕੁਛ ਮਰੇ, ਇਹ ਖੁਦ ਮਰਵਾਉਂਦੇ ਨੇ। 84 ਦੇ ਵਿੱਚ ਕਿਉਂ, ਕਿੰਨੇ ਮਰਵਾਇਆ? ਕਾਂਗਰਸ ਨੇ ਮਰਵਾਇਆ, ਕੁਰਸੀਆਂ ਦੇ ਪਿੱਛੇ ਮਰਵਾਇਆ, ਹੈ ਨਾ? ਕੁਰਸੀਆਂ ਤੇ ਬੈਠਣ ਵਾਸਤੇ ਮਰਵਾਇਆ।
ਕੁਰਸੀਆਂ ਮਿਲੀਆਂ ਪਈਆਂ ਨੇ ਇਹਨਾਂ ਨੂੰ, ਇਹਨਾਂ ਨੂੰ ਹੋਰ ਕੀ ਚਾਹੀਦਾ ਹੈ?
ਦਿੱਲੀ ਕਮੇਟੀ ਦੇ ਵੱਲੋਂ ਗੱਲ ਕੀਤੀ ਜਾਂਦੀ ਹੈ ਕਿ ਉਹ ਬਹੁਤ ਦੇਰ ਤੋਂ ਲੜ ਰਹੇ ਨੇ, ਤੁਹਾਡੀ ਕੋਈ ਮਦਦ ਕੀਤੀ ਗਈ ਕਮੇਟੀ ਦੇ ਵੱਲੋਂ ਕਿਸੇ ਤਰ੍ਹਾਂ ਦੀ?
ਦੇਖੋ ਜੀ, ਉਹ ਜਿਹੜੇ ਪੈਨਸ਼ਨ ਲਗਾਈ ਹੋਈ ਹੈ ਇਹਨਾਂ ਨੇ 1250 ਰੁਪਏ, ਬਸ ਉਹ ਮਦਦ ਹੈਗੀ ਹੈ ਸਾਡੀ, ਉਹ ਪੈਨਸ਼ਨ ਮਿਲਦੀ ਹੈ।
ਹੋਰ ਕੋਈ ਮਦਦ?
ਨਹੀਂ, ਹੋਰ ਕੋਈ ਮਦਦ ਨਹੀਂ ਹੈ, ਪੈਨਸ਼ਨ ਦਿੰਦੇ ਨੇ ਬਸ।
ਸਰਕਾਰ ਦੇ ਵੱਲੋਂ ਵੀ ਕੁਛ?
ਸਰਕਾਰ ਦੇ ਵੱਲੋਂ ਵੀ ਕੁਝ ਨਹੀਂ ਹੈ ਨਾ, ਸਰਕਾਰ ਨੇ ਤਾਂ ਕੁਝ ਦਿੱਤਾ ਹੀ ਨਹੀਂ ਹੈ। ਸਾਡੇ ਬੱਚੇ ਹੁਣ ਥਰੀ ਵੀਲਰ ਕਿਰਾਏ ਦੇ, ਥਰੀ ਵੀਲਰ, ਮੇਰੇ ਦੋ ਬੇਟੇ ਕਿਰਾਏ ਦੇ ਥਰੀ ਵੀਲਰ ਚਲਾ ਰਹੇ ਨੇ, ਤੇ ਉਹ ਵਿਚਲਾ ਬੰਦਾ ਮੇਰਾ ਬੇਟਾ ਹੈਗਾ, ਉਹ ਫੈਕਟਰੀ 'ਚ ਕੰਮ ਕਰਦਾ ਹੈ ਆਪਣਾ, ਆਪਣਾ ਗੁਜ਼ਾਰਾ, ਆਪਣਾ ਬੱਚਿਆਂ ਦਾ ਗੁਜ਼ਾਰਾ ਬਸ। ਸਾਨੂੰ ਕੋਈ ਕਿਸੇ ਕਿੱਥੋਂ ਵੀ ਕਿਸੇ ਦੀ ਵੀ ਉਮੀਦ ਨਹੀਂ ਹੈ ਕਿ ਪੈਸਾ ਆਏਗਾ ਜਾਂ ਕੁਝ ਹੈ ਨਾ। ਜੋ ਵੀ ਹੈ, ਅਸੀਂ ਇਹੀ ਕਹਿੰਦੇ ਹਾਂ, ਵਾਹਿਗੁਰੂ ਤੁਸੀਂ 20 20 ਰੁਪਏ ਚ ਲੰਗਰ ਲਗਾਇਆ ਸੀ, ਬਰਕਤ ਸੀ, ਤੇ ਹੁਣ ਆਪਣੇ ਕਮਾਈ 'ਚ ਹੀ ਬਰਕਤ ਪਾਣਾ, ਅਸੀਂ ਇਹੀ ਕਹਿੰਦੇ ਹਾਂ, ਬਾਕੀ ਹੋਰ ਕੁਝ ਨਹੀਂ ਹੈ। ਇਹ ਸਭ ਤੋਂ ਉਗਰਵਾਦੀ ਤੇ ਇਹ ਬੈਠੇ ਨੇ, ਨੇਤਾ ਸ਼ੇਤਾ ਉਗਰਵਾਦੀ ਨੇ, ਦੂਸਰਿਆਂ ਨੂੰ ਉਗਰਵਾਦੀ ਕਹਿੰਦੇ ਨੇ, हमने इधर उग्रवादी पकड़ा, उधर उधर उग्रवादी पकड़ा। अरे सबसे बड़े तो तुम उग्रवादी हो जो मार रहे हो लोगों को, मरवा रहे हो लोगों को, लोगों को मरवा रहे हो, आपस में लड़वा रहे हो। उग्रवादी तो तुम बैठे हो कुर्सियां थाम थाम के, अब भी तुम उग्रवादियों को ढूंढ रहे हो। कहाँ है उग्रवादी? उग्रवादी तो तुम हो, बड़े उग्रवादी।
ਕਰਾਂਗੇ। ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਠਾਕਰੀ ਬਾਈ, ਠਾਕਰੀ ਕੌਰ।
31 ਅਕਤੂਬਰ 1984 ਤੋਂ ਬਾਅਦ ਜੋ ਦਿੱਲੀ ਵਿੱਚ ਵਾਪਰਿਆ, ਤੁਸੀਂ ਉਹ ਆਪਣੀ ਅੱਖਾਂ ਨਾਲ ਵੇਖਿਆ?
ਅੱਖਾਂ ਨਾਲ ਦੇਖਿਆ। ਸੱਜਣ ਕੁਮਾਰ ਨੇ ਕਰਾਇਆ ਜੋ ਵੀ ਕਰਵਾਇਆ, ਔਰ ਉਹ ਭਗਤ ਤੇ ਕਹਿੰਦੇ ਉਹ ਵੀ ਹਾਂ ਕਿ ਜਦੋਂ ਅਸਲਾ ਦੇ ਦੋ, ਦੇ ਦੋ, ਦੇ ਦੋ, ਚਲੇ ਗਏ, ਚਲੇ ਗਏ। ਅਸਲਾ ਲੈ ਕੇ ਉਹੀ ਚੁੱਕ ਕੇ ਉਹਨੂੰ ਦੇ, ਉਹ ਸਾਨੂੰ ਮਾਰਿਆ, ਸਾਰੇ ਆਦਮੀ ਨੂੰ ਵੀ ਮਾਰਿਆ ਤੇ ਨਾਲੇ ਭਰਾ ਨੂੰ ਮਾਰਿਆ ਮੇਰੇ, ਨਣਦ ਦੇ ਮੁੰਡੇ ਜਵਾਨ ਜਵਾਨ, ਉਹਨੂੰ ਵੀ ਮਾਰਿਆ ਦੋ ਜੋ, ਔਰ ਨਣਦ ਦਾ ਜਵਾਈ ਵੀ ਮਾਰਿਆ, ਜਵਾਨ ਜਵਾਨ, ਅੱਖਾਂ ਨਾਲ ਦੇਖਿਆ ਵੇ।
ਤੁਸੀਂ ਉਸ ਵਕਤ ਕਿੱਥੇ ਰਹਿੰਦੇ ਹੁੰਦੇ ਸੀ, ਕਿਵੇਂ?
ਮੰਗੋਲਪੁਰੀ, ਮੰਗੋਲਪੁਰੀ।
ਮੰਗੂਰਪੁਰੀ।
ਹਾਂਜੀ, ਮੰਗੋਲ।
ਕਿ ਕਿੰਨੀ ਤਰੀਕ ਨੂੰ ਤੁਹਾਡੇ ਤੇ ਅਟੈਕ ਹੋਇਆ ਜਿਹੜਾ?
ਇਹ ਆਪਣਾ ਇੱਕ 2 ਤਰੀਕ ਸੀ ਕਿ 1 ਤਰੀਕ ਸੀ, ਧਿਆਨ ਨਹੀਂ ਹੈ ਮੈਨੂੰ, 1 ਤਰੀਕ ਸੀ।
ਹਾਂਜੀ।
ਹਾਂਜੀ, 1 ਤਰੀਕ ਸੀ। ਬਹੁਤ ਹੋਇਆ, ਬਹੁਤ ਮੈਂ ਅੱਖਾਂ ਨਾਲ ਦੇਖਿਆ। ਮੈਂ ਤਾਂ ਚੁੰਨੀ ਮੁੰਨੀ ਵੀ ਸਾਰੀ ਐਸੇ ਵਾਲ ਖਿਲ ਰਹੇ ਸੀ, ਜੈਸੇ ਪਾਗਲ ਹੁੰਦੇ ਨਾ, ਇਸ ਤਰ੍ਹਾਂ ਗਲੀ 'ਚ ਘੁੰਮ ਰਹੀ ਸੀ। ਹਾਂ, ਜਵਾਨ ਭਰਾ ਮਾਰ ਦਿੱਤਾ, ਨਣਦ ਦੇ ਦੋ ਮੁੰਡੇ ਮਾਰ ਦਿੱਤੇ, ਨਣਦ ਦਾ ਜਵਾਈ ਮਾਰ ਦਿਆ। ਇਹ ਸਾਹਮਣੇ ਇਸ ਤਰ੍ਹਾਂ ਹੀ ਘਰ ਸੀ ਮੰਗੋਲਪੁਰੀ 'ਚ।
ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਹੁਣ ਤੁਹਾਡੇ ਤੇ ਹਮਲਾ ਹੋਣ ਵਾਲਾ ਹੈ? ਕਿਸੇ ਨੇ ਆ ਕੇ ਦੱਸਿਆ ਕਿ ਯਕਦਮ ਹੀ, ਕਿਸ ਤਰ੍ਹਾਂ ਤੁਹਾਨੂੰ ਕਿਵੇਂ ਪਤਾ ਲੱਗਿਆ?
भाई, ये कहते हैं, अंदर बैठो बैठो बैठो, कुछ भी नहीं होगा, कुछ नहीं, फिर हमला करके आ जाएं, मार लेंगे।
ਕੀ ਕਰੀਏ?
ਤੁਹਾਡੀ ਕੋਈ ਮੰਗ ਸਰਕਾਰ ਤੋਂ? ਤੁਸੀਂ ਇੰਨੇ ਸਾਲ ਹੋ ਗਏ, ਤੁਹਾਨੂੰ ਇਨਸਾਫ ਨਹੀਂ ਮਿਲਿਆ, ਕੋਈ ਮੰਗ?
ਕੀ ਹੋਇਆ? ਕੁਛ ਨਹੀਂ ਹੋਇਆ। ਕੀ ਹੋਇਆ? ਕੁਛ ਵੀ ਨਹੀਂ ਹੋਇਆ, ਕੁਛ ਵੀ ਨਹੀਂ ਹੋਇਆ ਭਾਈ।
हमारी तो यही मांग है बस, जो गुनहगार है उनको सजा होनी चाहिए।
हाँ, बस।
जैसे हमारे बंदों को मारा है, हमारे आंखों के सामने मारा है, हम भूल नहीं सकते उसको। हमने बहुत दुख पाया, बहुत दुख। हमारे को प्यार नहीं मिला बाप का या किसी का। चाचा हमारा जवान खत्म हो गया, ऑटो चलाता था, उनको बिल्कुल संभलने का मौका भी नहीं दिया। वो काम पे से आए थे और इन्होंने हमला कर दिया। वो भूखे प्यासे थे, उनको संभलने का मौका भी नहीं दिया। उनको ये भी नहीं पता कि हुआ क्या है।
ਹੋਰ ਕੁਝ ਕਹਿਣਾ ਚਾਹੁੰਦੇ ਹੋ ਹੁਣ?
हमारी बस यही मांग है भाई, जो गुनाहगार है उनको सजा मिलनी चाहिए, ताकि हमें पता लगे कि हमारे बंदों को इंसाफ मिल चुका है।
हाँ, बस।
ਉਮੀਦ ਹੈਗੀ ਹੈ? ਕਿਉਂਕਿ ਬੜੇ ਸਾਲ ਹੋ ਗਏ ਨੇ ਪਹਿਲੇ।
हम जब तक हमारे सांस है, जब तक हम लड़ते रहेंगे। हमें उम्मीद है सरकार से कि कभी ना कभी तो हमारी सरकार सुनेगी।
ਸੋ ਇਹ ਤੁਸੀਂ ਵੇਖਿਆ ਕਿ ਦੋ ਹੋਰ ਸ਼ਖਸ ਸਾਡੇ ਨਾਲ ਮੌਜੂਦ ਸਨ, ਜਿਨ੍ਹਾਂ ਨੇ ਦੱਸਿਆ, ਜਿਨ੍ਹਾਂ ਦੇ ਆਪਣੇ ਪਰਿਵਾਰ ਦੇ ਜੀ ਗਏ ਨੇ ਇਸ ਵਾਇਲੈਂਸ ਦੇ ਵਿੱਚ ਜੋ 31 ਅਕਤੂਬਰ 1984 ਤੋਂ ਬਾਅਦ ਹੋਇਆ ਔਰ ਕਿਸ ਕਦਰ ਉਹਨਾਂ ਤੇ ਅਟੈਕ ਹੋਇਆ। ਮੈਂ ਆਕਾਸ਼ਦੀਪ ਥਿੰਦ ਦਿੱਲੀ ਤੋਂ ਵਿਦ ਕੈਮਰਾ ਪਰਸਨ ਕਮਲ ਦੇ ਨਾਲ ਪੀਟੀਸੀ ਨਿਊਜ਼ ਲਈ।